ਸਮੱਸਿਆ ਇੱਥੇ ਸਾਨੂੰ ਮਾਨ ਸਾਹਿਬ ਇਹ ਆ ਰਹੀ ਹੈ ਵੀ ਇੱਕ ਤਾਂ ਇੱਥੇ ਛੋਟੇ ਛੋਟੇ ਸਕੂਲਾਂ ਵਾਲੇ ਕੁੜੀਆਂ ਮੁੰਡੇ ਆ ਕੇ ਉਰੇ, ਸਾਨੂੰ ਇੱਕ ਇੱਥੇ ਆਸ਼ਕੀ ਦਾ ਅੱਡਾ ਬਣ ਗਿਆ ਇਹ ਪਾਰਕ, ਜਾਂ ਨਸ਼ੇੜੀਆਂ ਦਾ ਅੱਡਾ ਬਣ ਗਿਆ। ਜੋ ਜਹਾਂ ਦਾ ਨਸ਼ੇੜੀ ਉਰੇ ਆ ਕੇ ਸਮੈਕਾਂ ਪੀਂਦੇ ਨੇ, ਟੀਕੇ ਲਾਉਂਦੇ ਨੇ, ਰਾਤ ਨੂੰ ਉਹੀ ਇੱਥੇ ਲੁੱਟਾਂ ਖੋਹਾਂ ਕਰਦੇ ਨੇ। ਮਤਲਬ ਕਿ ਜੇ ਕੋਈ ਇੱਥੇ ਸੈਰ, ਜੇ ਅੱਜ ਤੋਂ ਪਹਿਲਾਂ ਇੱਥੇ ਦੇਖਣ ਨੂੰ ਮਿਲਦਾ ਸੀ ਬੜੇ ਸੋਹਣੇ ਬੂਟੇ ਲੱਗੇ, ਬਹੁਤ ਲੋਕ ਇੱਥੇ ਸੈਰ ਕਰਨ ਆਉਂਦੇ ਸੀ, ਆਪਣੇ ਸਿਹਤ ਦਾ ਧਿਆਨ ਰੱਖਿਆ ਜਾਂਦਾ ਸੀ।
ਗੰਦਗੀ ਆ ਬਹੁਤ ਜ਼ਿਆਦਾ। ਛੋਟੇ ਬੱਚੇ ਆਉਂਦੇ ਆ ਪੜ੍ਹਾਈ ਕੇ ਵਾਸਤੇ, ਕੋਈ ਨਹੀਂ ਪੜ੍ਹਦੇ, ਉਰੇ ਬੈਠ ਕੇ ਆ ਕੇ ਬੈਠ ਜਾਂਦੇ ਆ। ਛੋਟੇ ਛੋਟੇ ਬੱਚੇ ਹੁੰਦੇ ਆ, ਜੇ ਉਹਨਾਂ ਨੂੰ ਕਹਿੰਦੇ ਆ ਤਾਂ ਬਹੁਤ ਜ਼ਿਆਦਾ ਬਦਤਮੀਜ਼ੀ ਮੰਗੀ ਬੋਲਦੇ ਆ।
ਕੀ ਮੰਗ ਕਰਦੇ ਹੋ?
ਅਸੀਂ ਅਸੀਂ ਤਾਂ ਬਹੁਤ ਜ਼ਿਆਦਾ ਦੁਖੀ ਹਾਂ ਇਸ ਪਾਰਕ। ਇਹਦੇ ਤੇ ਕੰਟਰੋਲ ਹੋਣਾ ਚਾਹੀਦਾ ਬੱਚਿਆਂ।
ਬਾਈ ਜੀ, ਸਮੱਸਿਆ ਤੁਹਾਡੇ ਸਾਹਮਣੇ, ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ। ਦਿਨ ਰਾਤ ਉਰੇ ਨਸ਼ੇ ਵਧੇ ਪਏ ਨੇ, ਆਸ਼ਕੀਬਾਜ਼ੀ ਇੰਨੀ ਵਧੀ ਪਈ। ਅਸੀਂ ਖੁਦ ਗੁਆਂਢ 'ਚ ਰਹਿੰਦੇ ਹਾਂ, ਅਸੀਂ ਖੁਦ ਦੇਖਦੇ ਹਾਂ, ਸਾਡੇ ਤੀਵੀਂ ਭੈ ਧੀਆਂ ਭੈਣਾਂ ਲੰਘਦੀਆਂ ਨੇ, ਉਹਨਾਂ ਨੂੰ ਦੇਖਣ ਲੱਗੇ ਸ਼ਰਮ ਆਉਂਦੀ ਹੈ ਜੀ। ਅਸੀਂ ਕਈ ਵਾਰ ਸ਼ਿਕਾਇਤ ਵੀ ਕੀਤੀ ਹੈ, ਕੰਪਲੇਂਟ ਵੀ, ਕੋਈ ਅਸਰ ਨਹੀਂ ਕਿਸੇ ਸਰਕਾਰ ਦੇ ਜੀ। ਬਹੁਤ ਜ਼ਿਆਦਾ ਮੁਸ਼ਕਿਲ ਆ ਰਹੀ ਹੈ ਜੀ।
ਸਮੱਸਿਆ ਇੱਥੇ ਸਾਨੂੰ ਮਾਨ ਸਾਹਿਬ ਇਹ ਆ ਰਹੀ ਹੈ ਵੀ ਇੱਕ ਤਾਂ ਇੱਥੇ ਛੋਟੇ ਛੋਟੇ ਸਕੂਲਾਂ ਵਾਲੇ ਕੁੜੀਆਂ ਮੁੰਡੇ ਆ ਕੇ ਉਰੇ, ਸਾਨੂੰ ਇੱਕ ਇੱਥੇ ਆਸ਼ਕੀ ਦਾ ਅੱਡਾ ਬਣ ਗਿਆ ਇਹ ਪਾਰਕ, ਜਾਂ ਨਸ਼ੇੜੀਆਂ ਦਾ ਅੱਡਾ ਬਣ ਗਿਆ। ਜੋ ਜਹਾਂ ਦਾ ਨਸ਼ੇੜੀ ਉਰੇ ਆ ਕੇ ਸਮੈਕਾਂ ਪੀਂਦੇ ਨੇ, ਟੀਕੇ ਲਾਉਂਦੇ ਨੇ, ਰਾਤ ਨੂੰ ਉਹੀ ਇੱਥੇ ਲੁੱਟਾਂ ਖੋਹਾਂ ਕਰਦੇ ਨੇ। ਮਤਲਬ ਕਿ ਜੇ ਕੋਈ ਇੱਥੇ ਸੈਰ, ਜੇ ਅੱਜ ਤੋਂ ਪਹਿਲਾਂ ਇੱਥੇ ਦੇਖਣ ਨੂੰ ਮਿਲਦਾ ਸੀ ਬੜੇ ਸੋਹਣੇ ਬੂਟੇ ਲੱਗੇ, ਬਹੁਤ ਲੋਕ ਇੱਥੇ ਸੈਰ ਕਰਨ ਆਉਂਦੇ ਸੀ, ਆਪਣੇ ਸਿਹਤ ਦਾ ਧਿਆਨ ਰੱਖਿਆ ਜਾਂਦਾ ਸੀ। ਜੇ ਹੁਣ ਦੇਖੀਏ, ਹੁਣ ਇੱਥੇ ਕੁੜੀਆਂ ਦਾ ਮੁੰਡਿਆਂ ਦਾ ਅੱਡਾ ਬਣ ਗਿਆ, ਆਸ਼ਕੀ ਦਾ ਅੱਡਾ ਬਣ ਗਿਆ ਤੇ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ ਇਸ ਟਾਈਮ ਇਹ ਪਾਰਕ। ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ। ਬਹੁਤ ਵਾਰ ਅਸੀਂ ਕੰਪਲੇਂਟ ਵੀ ਕਰ ਚੁੱਕੇ ਹਾਂ, ਬਹੁਤ ਪ੍ਰਸ਼ਾਸਨ ਨੂੰ ਅਸੀਂ ਸੁਨੇਹੇ ਲਾ ਚੁੱਕੇ ਹਾਂ, ਪਰ ਇੱਥੇ ਕੋਈ ਪ੍ਰਸ਼ਾਸਨ ਵਾਲਾ ਆ ਕੇ ਇੱਥੇ ਦੇਖ ਦੇਖਦਾ ਨਹੀਂ।
ਕੀ ਤੁਸੀਂ ਅਹ, ਫੜੇ ਵੀ ਨੇ ਇੱਥੇ ਮੁੰਡੇ ਕੁੜੀਆਂ ਨਸ਼ੇ ਕਰਦੇ ਵੇਖੇ?
ਬਹੁਤ ਫੜੇ ਨੇ ਜੀ। ਤੁਸੀਂ ਫੜਨ ਦੀ ਵੀ ਤੁਹਾਨੂੰ ਗੱਲ ਦੱਸਦਾ, ਤੁਸੀਂ ਇੱਥੇ ਜਾਓ, ਤੁਹਾਡੇ ਸਾਹਮਣੇ ਉਰੇ ਟੀਕੇ ਗਿਰੇ ਮਿਲ ਜਾਣਗੇ ਨਸ਼ੇੜੀਆਂ ਦੇ। ਆਹ ਬੱਚੇ, ਉਹ ਦੇਖੋ ਕੁੜੀਆਂ ਬੈਠੀਆਂ, ਮੁੰਡੇ ਬੈਠੇ ਨੇ, ਐਂ ਬਾਹਾਂ ਬਾਹਾਂ ਪਾ ਕੇ ਬਹਿੰਦੇ ਨੇ ਜਿਵੇਂ ਪਤਾ ਨਹੀਂ ਪਿਕਨਿਕ ਤੇ ਆਏ ਹੁੰਦੇ ਨੇ ਇੱਥੇ, ਵੀ ਇਹ ਕੋਈ ਪਿਕਨਿਕ ਦਾ ਅੱਡਾ ਬਣਿਆ ਹੋਇਆ।
ਕਿ ਸਕੂਲਾਂ ਵਾਲੇ ਨਹੀਂ ਗੌਰ ਕਰਦੇ, ਕਾਲਜਾਂ ਵਾਲੇ?
ਸਕੂਲ ਮਾਂ ਪਿਓ ਧਿਆਨ ਦੇਣ ਜੀ ਬੱਚੇ ਤੇ ਆਪਣੇ ਤੇ, ਸਕੂਲਾਂ ਵਾਲਿਆਂ ਨੂੰ ਕੀ ਪਰਵਾਹ ਪਈ ਹੈ? ਪ੍ਰਾਈਵੇਟ ਸਕੂਲ ਨੇ ਆਪਣਾ, ਉਹਨਾਂ ਦਾ ਆਪਣਾ ਧੰਦਾ ਚੱਲਦਾ ਆ, ਸਕੂਲਾਂ ਵਾਲਿਆਂ ਨੂੰ ਕੀ ਪਰਵਾਹ ਹੋਣੀ ਹੈ? ਮਾਂ ਪਿਓ ਨੂੰ ਚਾਹੀਦਾ ਵੀ ਸਾਡਾ ਬੱਚਾ ਸਕੂਲ ਗਿਆ, ਪੜ੍ਹਨ ਗਿਆ, ਤਾਂ ਵੀ ਅਸੀਂ ਮੁੜ ਕੇ ਸਕੂਲ ਜਾਂਦਾ ਨਹੀਂ ਜਾਂਦਾ, ਇਹ ਤਾਂ ਮਾਂ ਪਿਓ ਨੂੰ ਦੇਖਣਾ ਚਾਹੀਦਾ।
ਬਾਈ ਸਮੱਸਿਆ ਤੁਹਾਡੇ ਸਾਹਮਣੇ, ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ, ਦਿਨ ਰਾਤ ਉਰੇ ਨਸ਼ੇ ਵਧੇ ਪਏ ਨੇ, ਆਸ਼ਕੀਬਾਜ਼ੀ ਇੰਨੀ ਵਧੀ ਪਈ। ਅਸੀਂ ਖੁਦ ਗੁਆਂਢ 'ਚ ਰਹਿੰਦੇ ਹਾਂ, ਅਸੀਂ ਖੁਦ ਦੇਖਦੇ ਹਾਂ, ਸਾਡੇ ਤੀਵੀਂ ਭੈਣ ਧੀਆਂ ਭੈਣਾਂ ਲੰਘਦੀਆਂ ਨੇ, ਉਹਨਾਂ ਨੂੰ ਦੇਖਣ ਲੱਗੇ ਸ਼ਰਮ ਆਉਂਦੀ ਹੈ ਜੀ। ਅਸੀਂ ਕਈ ਵਾਰ ਸ਼ਿਕਾਇਤ ਵੀ ਕੀਤੀ ਹੈ, ਕੰਪਲੇਂਟ ਵੀ, ਕੋਈ ਅਸਰ ਨਹੀਂ ਕਿਸੇ ਦੇ ਸਰਕਾਰ ਦੇ ਜੀ। ਬਹੁਤ ਜ਼ਿਆਦਾ ਮੁਸ਼ਕਿਲ ਆ ਰਹੀ ਹੈ ਜੀ, ਬਹੁਤ ਜ਼ਿਆਦਾ, ਜਿੰਨੀ ਕਹਿ ਦੋ।
ਹੁਣ ਕੀ ਸੁਣਾਓ, ਬਹੁਤ ਮੁਸ਼ਕਲ ਆ।
ਤੁਹਾਡੇ ਸਾਹਮਣੇ ਹੁਣ ਦੇਖ ਲਓ ਜੀ, ਛੋਟੇ ਛੋਟੇ ਬੱਚੇ, ਛੋਟੇ ਮੁੰਡੇ ਆਸ਼ਕੀਆਂ ਮਾਰਦੇ ਕਿਵੇਂ ਫਿਰਦੇ ਦੇਖ ਲਓ ਜੀ।
ਕੋਈ ਕੰਟਰੋਲ ਨਹੀਂ?
ਕੋਈ ਕੰਟਰੋਲ ਨਹੀਂ ਹੈਗਾ ਜੀ। ਅਸੀਂ ਖੁਦ ਗੁਆਂਢ 'ਚ ਰਹਿੰਦੇ ਹਾਂ, ਅਸੀਂ ਖੁਦ ਰੋਜ਼ ਦੇਖਦੇ ਹਾਂ ਇਹ ਡਰਾਮਾ ਜੀ।
ਗੰਦਗੀ ਆ ਬਹੁਤ ਜ਼ਿਆਦਾ। ਛੋਟੇ ਬੱਚੇ ਆਉਂਦੇ ਆ ਪੜ੍ਹਾਈ ਕੇ ਵਾਸਤੇ, ਕੋਈ ਨਹੀਂ ਪੜ੍ਹਦੇ, ਉਰੇ ਬੈਠ ਕੇ ਆ ਕੇ ਬੈਠ ਜਾਂਦੇ ਆ। ਛੋਟੇ ਛੋਟੇ ਬੱਚੇ ਹੁੰਦੇ ਆ, ਜੇ ਉਹਨਾਂ ਨੂੰ ਕਹਿੰਦੇ ਆ ਤਾਂ ਬਹੁਤ ਜ਼ਿਆਦਾ ਬਦਤਮੀਜ਼ੀ ਮੰਗੀ ਬੋਲਦੇ ਆ।
ਕੀ ਮੰਗ ਕਰਦੇ ਆ?
ਅਸੀਂ ਅਸੀਂ ਤਾਂ ਬਹੁਤ ਜ਼ਿਆਦਾ ਦੁਖੀ ਹਾਂ ਇਸ ਪਾਰਕ ਤੋਂ। ਇਹਦੇ 'ਤੇ ਕੰਟਰੋਲ ਹੋਣਾ ਚਾਹੀਦਾ, ਬੱਚਿਆਂ ਨੂੰ ਵੀ ਕੀ ਕਰਦੇ ਉਰੇ ਆਉਣ ਨਾ ਕੁੜੀ ਮੁੰਡੇ।
ਹਾਂਜੀ, ਬੱਚੇ ਪਿੰਡਾਂ ਤੋਂ ਵੀ ਬੱਚੇ ਆਉਂਦੇ ਨੇ ਬਹੁਤ, ਕੁੜੀਆਂ ਮੁੰਡੇ ਜਿਹੜੇ ਬੈਠੇ ਨੇ, ਲੜਾਈਆਂ ਕਰਦੇ ਨੇ ਹੈਂ। ਪਾਰਕ 'ਚ ਬਹੁਤ ਗੰਦ ਪਾਇਆ ਪਿਆ ਇਹਨਾਂ ਨੇ ਨਾ।
ਤੁਹਾਨੂੰ ਸ਼ੈਰ ਕਰਨੀ ਔਖੀ ਹੈ?
ਹਾਂਜੀ, ਸੈਰ ਕਰਨੀ ਔਖੀ ਹੈ ਬਹੁਤ। ਦੇਖਦੇ ਆ ਬੱਚੇ ਹੋਰ ਵੀ ਖਰਾਬ ਹੁੰਦੇ ਨੇ ਦੇਖ ਦੇਖ ਕੇ। ਸਾਡੇ ਬੱਚੇ ਆਉਣਗੇ, ਛੋਟੇ ਛੋਟੇ ਬੱਚੇ ਨੇ, ਉਹ ਵੀ ਦੇਖਦੇ ਨੇ, ਉਹ ਵੀ ਖਰਾਬ ਹੀ ਹੋਣਗੇ ਦੇਖ ਕੇ, ਕਿ ਨਹੀਂ।